ਅੱਜ ਇੱਕ ਬਹੁਤ ਹੀ ਖੁਸ਼ੀ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਹਿਲੀਆਂ ਸਰਕਾਰਾਂ ਵੱਲੋਂ ਵੋਟ ਰਾਜਨੀਤੀ ਨੂੰ ਮੁੱਖ ਰੱਖਦੇ ਹੋਏ ਬਹੁਤ ਸਾਰੇ ਲੋਕਾਂ ਦੇ ਬੇਲੋੜੇ ਰਾਸ਼ਨ ਕਾਰਡ ਲਗਾ ਦਿੱਤੇ ਗਏ ਸੀਗੇ, ਬਣਾ ਦਿੱਤੇ ਗਏ ਸੀ, ਕੱਲੀਆਂ ਵੋਟਾਂ ਨੂੰ ਮੁੱਖ ਰੱਖਦੇ ਹੋਏ, ਜਿਸ ਕਾਰਨ ਕਣਕ ਉੱਤੇ ਕੱਟ ਲਗਾਇਆ ਜਾਂਦਾ ਸੀ। ਕਣਕ ਦੇ ਉੱਤੇ ਕੱਟ ਲਗਾਏ ਜਾਣ ਨਾਲ, ਜਿਹੜਾ ਸੈਂਟਰ ਵੱਲੋਂ ਕੱਟ ਲਗਾਇਆ ਜਾਂਦਾ ਸੀ, ਬਹੁਤ ਸਾਰੇ ਲੋੜਵੰਦ ਲੋਕ ਜਿਹੜੇ ਕਣਕ ਲੈਣ ਤੋਂ ਵਾਂਝੇ ਰਹਿ ਜਾਂਦੇ ਸੀ। ਉਸੇ ਮੁਸ਼ਕਲ ਨੂੰ ਹੱਲ ਕਰਨ ਲਈ ਪੰਜਾਬ ਸਰਕਾਰ ਵੱਲੋਂ ਰਾਸ਼ਨ ਕਾਰਡਾਂ ਦੀ ਰੀਵੈਰੀਫਿਕੇਸ਼ਨ ਕੀਤੀ ਗਈ ਸੀ, ਜਿਸ ਤਹਿਤ ਡੋਰ ਟੂ ਡੋਰ ਜਾ ਕੇ ਜਿਹੜੇ ਨਜਾਇਜ਼ ਕਾਰਡ ਲੱਗੇ ਹੋਏ ਸੀ, ਉਹ ਕੱਟਣ ਦੀ ਪ੍ਰਕਿਰਿਆ ਆਰੰਭੀ ਸੀ। ਪਰ ਜਿਹੜੀ ਉਹ ਪ੍ਰਕਿਰਿਆ ਸੀ, ਉਹ 'ਚ ਕਿਤੇ ਕੋਈ ਖਾਮੀ ਰਹੀ, ਕੋਈ ਅਣਗਹਿਲੀ ਰਹੀ ਕਈਆਂ ਅਧਿਕਾਰੀਆਂ ਦੀ ਜਾਂ ਕੋਈ ਵੀ ਆਪਾਂ ਕੁਛ ਕਹਿ ਲਈਏ, ਜਿਹਦੇ ਕਰਕੇ ਜਿਹੜੇ ਲੋੜਵੰਦ ਸੀਗੇ ਰਾਸ਼ਨ ਕਾਰਡ ਧਾਰਕ, ਉਹ ਬਹੁਤ ਸਾਰੇ ਲੋੜਵੰਦ ਲੋਕਾਂ ਦੇ ਕਾਰਡ ਕੱਟੇ ਗਏ ਸੀ। ਸਾਡੇ ਕੋਲ ਡੇਲੀ ਬਹੁਤ ਫੋਨ ਆਉਂਦੇ ਸੀ ਲੋਕਾਂ ਦੇ, ਜਿਨ੍ਹਾਂ ਦੇ ਬਹੁਤ ਗਰੀਬ ਤੋਂ ਗਰੀਬ ਲੋਕਾਂ ਦੇ ਕਾਰਡ ਕੱਟੇ ਗਏ ਸੀ। ਜਿਨ੍ਹਾਂ ਦੇ ਕਾਰਡ ਕੋਠੀਆਂ ਕਾਰਾਂ ਵਾਲਿਆਂ ਦੇ ਕੱਟਣ ਵਾਲੇ ਸੀਗੇ, ਉਹ ਨਹੀਂ ਕੱਟੇ ਗਏ ਸੀ, ਲੋੜਵੰਦ ਲੋਕਾਂ ਦੇ ਕਾਰਡ ਕੱਟੇ ਗਏ ਸੀ। ਇਹ ਆਵਾਜ਼ ਸਾਡੇ ਕੋਲੇ ਪਹੁੰਚਦੀ, ਅਸੀਂ ਮਾਨਯੋਗ ਸਪੀਕਰ ਸਾਹਿਬ ਕੋਲੇ ਜਾਂ ਜਿਹੜੇ ਸੰਬੰਧਿਤ ਅਧਿਕਾਰੀ ਸੀ ਉਹਨਾਂ ਕੋਲੇ, ਉਹਨਾਂ ਵੱਲੋਂ ਇਹ ਜਿਹੜਾ ਸਾਰਾ ਮਸਲਾ ਮਾਨਯੋਗ ਜਿਹੜੇ ਸਾਡੇ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਸ ਦੇ ਮੱਦੇਨਜ਼ਰ ਅੱਜ ਜਿਹੜੀ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਜਿਹੜੇ 10 ਲੱਖ ਤੇ ਲਗਭਗ 70,000 ਕਾਰਡ ਜਿਹੜੇ ਪੰਜਾਬ ਭਰ ਚੋਂ ਕੱਟੇ ਗਏ ਸੀਗੇ, ਉਹ ਸਾਰੇ ਦੇ ਸਾਰੇ ਕਾਰਡ ਮੁੜ ਬਹਾਲ ਕਰ ਦਿੱਤੇ ਗਏ ਆ। ਸਾਰੇ ਰਾਸ਼ਨ ਕਾਰਡ ਧਾਰਕਾਂ ਨੂੰ ਹੁਣ ਅੱਗੇ ਵਾਂਗੂ ਪਹਿਲਾਂ ਵਾਂਗੂ ਫਿਰ ਤੋਂ ਕਾਰਡ ਮਿਲੇਗੇ ਤੇ ਇਹਦਾ ਜੋ ਵੀ ਪ੍ਰੋਸੈਸ ਹੋਏਗਾ, ਉਹ ਅਸੀਂ ਤੁਹਾਡੇ ਨਾਲ ਜਲਦੀ ਹੀ ਸਾਂਝਾ ਕਰਾਂਗੇ। ਧੰਨਵਾਦ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।